ਅਹ ਜਗਮੋਹਨ ਸਿੰਘ ਜੀ, ਹਰਪ੍ਰੀਤ ਸਿੰਘ ਉਹਨਾਂ ਦਾ ਇੱਕ ਕਮੈਂਟ ਆ, ਬੜਾ ਇੰਟਰਸਟਿੰਗ ਆ। ਕਹਿੰਦੇ ਭਾਜੀ ਤੁਹਾਨੂੰ ਲੱਗਦਾ ਕਿ ਮਨਜਿੰਦਰ ਸਿੰਘ ਸਿਰਸਾ ਜੋ ਹੁਣ ਦਿੱਲੀ ਦਾ BJP ਦਾ ਐਮਐਲਏ ਜਿੱਤਿਆ, ਉਹ ਬੰਦੀ ਸਿੰਘਾਂ ਨੂੰ ਰਿਹਾ ਕਰਨ ਬਾਰੇ ਮੋਦੀ ਨਾਲ ਗੱਲ ਕਰੇਗਾ ਜਾਂ ਕਿਸਾਨਾਂ ਦੇ ਮੁੱਦੇ ਨੂੰ ਹੱਲ ਕਰਨ ਬਾਰੇ BJP ਨਾਲ ਗੱਲ ਕਰੇਗਾ? ਮੈਨੂੰ ਤਾਂ ਨਹੀਂ ਲੱਗਦਾ, ਇਹ ਬਸ ਕੁਰਸੀ ਦੀ ਖਾਤਰ ਹੀ ਸਿੱਖੀ ਨੂੰ ਵਰਤਦੇ ਨੇ। ਹਰਪ੍ਰੀਤ ਸਿੰਘ ਜੀ, ਤੁਸੀਂ ਪਹਿਲੀ ਗੱਲ ਤਾਂ ਇਹ ਆ ਵੀ
ਭਾਜੀ, ਮੈਂ ਨਾ ਤੁਹਾਨੂੰ ਮੇਰੇ ਕੋਲ ਜਿਹੜੀ ਜਾਣਕਾਰੀ ਮਾੜੀ ਮੋਟੀ ਆਈ ਹੈ ਨਾ, ਮਨਜਿੰਦਰ ਸਿੰਘ ਸਿਰਸਾ ਨੇ ਬੰਦੀ ਸਿੰਘਾਂ ਬਾਰੇ ਜ਼ਰੂਰ ਗੱਲ ਕੀਤੀ ਆ।
ਮੈਂ ਮੇਰੀ ਗੱਲ ਤਾਂ
ਪਹਿਲਾਂ ਵੀ ਅੰਦਰ ਖਾਤੀ ਮੋਦੀ ਸੂਤਰਾਂ ਅਨੁਸਾਰ ਵੀ ਮੋਦੀ ਨਾਲ, ਮੋਦੀ ਸਾਹਿਬ ਨਾਲ ਅੱਗੇ ਵੀ ਗੱਲਬਾਤ ਕੀਤੀ ਹਵਾਰਾ ਭਾਈ ਹਵਾਰਾ ਹੋਣਾ ਬਾਰੇ।
ਪਹਿਲਾਂ ਮੇਰੀ ਗੱਲ ਪੂਰੀ ਸੁਣ ਲਓ ਨਾ,
ਇਹ ਆਪਾਂ ਨੂੰ ਕੋਈ ਭਰੋਸੇਯੋਗ ਸੂਤਰਾਂ ਤੋਂ ਇਨਫੋਰਮੇਸ਼ਨ ਹੈਗੀ ਆ ਇਹਦੇ ਬਾਰੇ।
ਮੇਰੀ ਪਹਿਲਾਂ ਪੂਰੀ ਗੱਲ ਤਾਂ ਸੁਣ ਲਓ।
ਹਾਂਜੀ ਹਾਂਜੀ।
ਸਾਡੀ ਮਾਨਸਿਕਤਾ ਹਰਪ੍ਰੀਤ ਸਿੰਘ ਜੀ ਇਹ ਕਿਉਂ ਆ ਵੀ ਜੇ ਹੁਣ ਜਿੱਤ ਗਿਆ ਵੀ ਕੀ ਹੁਣ ਗੱਲ ਕਰੂਗਾ? ਉਹ ਤਾਂ ਪਹਿਲਾਂ ਹੀ BJP ਦਾ ਮੈਂਬਰ ਆ, ਪਹਿਲਾਂ ਕਿਉਂ ਨਹੀਂ ਉਹਨੇ ਗੱਲ ਕੀਤੀ ਹੋਊਗੀ? ਉਹ ਹੁਣ ਕਿਉਂ ਉਹਨੂੰ ਗੱਲ ਕਰਨ ਦੀ ਲੋੜ ਪਊ? ਹੁਣ ਕੋਈ ਖਾਸ ਥੋੜਾ ਬਣ ਗਿਆ, ਉਹ ਤਾਂ BJP ਦਾ ਮੈਂਬਰ ਸੀ ਤੇ BJP ਦਾ ਮੈਂਬਰ ਹੈ। ਉਹਦੀ ਸੀਟ ਉਹ ਤਾਂ ਪਹਿਲਾਂ ਹੀ ਉਹਨਾਂ ਦਾ ਬੰਦਾ ਆ, ਤੇ ਉਹਨੇ ਤਾਂ ਗੱਲ ਉਹ ਜਿੰਨੀ ਕਰ ਸਕਦਾ ਕਰ ਰਿਹਾ ਆ।
ਜਾਂ ਪਹਿਲਾਂ ਐਮਐਲਏ ਸੀ ਉਹ ਤਾਂ।
ਹੁਣ ਅਗਲੇ ਮੰਨਦੇ ਆ ਨਹੀਂ ਮੰਨਦੇ ਇਹ ਵੱਖਰੀ ਗੱਲ ਆ, ਉਹ ਜਿੰਨੀ ਕਰ ਸਕਦਾ ਆਪਣੇ ਤੌਰ ਤੇ ਉਹ ਗੱਲ ਕਰ ਰਿਹਾ ਆ। ਸਾਨੂੰ ਇਹ ਕਿਉਂ ਲੱਗਦਾ ਵੀ ਹੁਣ ਜਿੱਤ ਗਿਆ ਹੁਣ ਉਹ ਕੀ ਕਰੂਗਾ? ਇਹ ਹੈਗਾ ਸਾਰਾ ਪ੍ਰਾਪੇਗੰਡਾ। ਅਸੀਂ ਪ੍ਰਾਪੇਗੰਡੇ ਦੇ ਆਦੀ ਹੋ ਚੁੱਕੇ ਆ ਵੀ ਪ੍ਰਾਪੇਗੰਡਾ ਕਰੇ ਅਗਲਾ, ਵੀ ਹੁਣ ਜਾ ਕੇ ਮੀਡੀਆ 'ਚ ਕਹੇ ਵੀ ਹੁਣ ਮੈਂ ਮੋਦੀ ਸਾਹਿਬ ਦੇ ਨਾਲ ਇਹਦੇ ਬਾਰੇ ਗੱਲ ਕਰੂੰਗਾ। ਇਹ ਤਾਂ ਪ੍ਰਾਪੇਗੰਡਾ ਹੋ ਗਿਆ ਨਾ ਵੀ ਉਹ ਤਾਂ ਪਹਿਲਾਂ ਹੀ ਉਹਨਾਂ ਦਾ ਮੈਂਬਰ ਆ, ਉਹ ਤਾਂ ਪਹਿਲਾਂ ਹੀ ਗੱਲ ਕਰਦਾ ਹੋਊਗਾ, ਜੋ ਬੈਠੇ ਹੋਊਗੇ ਜਿੱਥੇ ਵੀ ਬਹਿੰਦੇ ਹੋਊਗੇ ਤੇ ਉਹ ਸਿੱਖਾਂ ਦੇ ਮੁੱਦੇ ਅੱਗੇ ਰੱਖਦਾ ਹੀ ਹੋਊਗਾ। ਉਹਦੇ ਬਿਆਨ ਵੀ ਹੈਗੇ ਬਹੁਤ ਸਾਰੇ ਜਿੱਥੇ ਉਹ ਇਦਾਂ ਦੇ ਮੁੱਦੇ ਰੱਖਦਾ ਉਹਨਾਂ ਦੇ। ਬਾਕੀ ਦੇਖੋ, ਇੱਕ ਗੱਲ ਮੈਂ ਇੱਥੇ ਸਪਸ਼ਟ ਕਰਨੀ ਚਾਹੁੰਦਾ, ਅਸੀਂ ਨਾ ਅਕਾਲੀ ਦਲ ਦੇ ਹੱਕ 'ਚ ਆ, ਨਾ ਕਾਂਗਰਸ ਦੇ, ਨਾ BJP ਦੇ, ਨਾ ਕਿਸੇ ਹੋਰ ਪਾਰਟੀ ਦੇ। ਸਾਡਾ ਰਾਜਨੀਤਿਕ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ। ਅਸੀਂ ਸਿਰਫ ਉਹਦੇ ਹੱਕ 'ਚ ਆ ਜਿਹੜਾ ਸਹੀ ਕੰਮ ਕਰਦਾ, ਸੱਚੇ ਕੰਮ ਕਰਦਾ।
ਝਗੜਾ ਉਹ ਕਿਸੇ ਪਾਰਟੀ ਨੂੰ ਵੀ ਬੁਲਾਓ, BJP ਦਾ ਵੀ ਹੋਵੇ ਚਾਹੇ ਜਿਹਦਾ ਮਰਜ਼ੀ ਹੋਵੇ।
ਉਹ ਕਿਸੇ ਪਾਰਟੀ ਨੂੰ ਬਿਲੋਂਗ ਉਹ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ, ਕਿਸੇ ਨਾ ਹੋਵੇ। ਸਾਡੇ ਤੇ ਕਈਆਂ ਨੂੰ ਬੜੇ ਇਤਰਾਜ਼ ਹੋਏ ਜੀ, ਤੁਸੀਂ ਕਿਸਾਨੀ ਅੰਦੋਲਨ ਦੇ ਟਾਈਮ ਦੇ ਉੱਤੇ ਕਾਮਰੇਡਾਂ ਨੂੰ ਲੈ ਕੇ ਆਏ, ਸਾਡੇ ਤੇ ਕਾਮਰੇਡੀ ਦੀ ਮੋਹਰ ਲਾਤੀ, ਤੁਸੀਂ ਵੀ ਕਾਮਰੇਡ ਹੋ ਕਿਉਂਕਿ ਤੁਸੀਂ ਕਾਮਰੇਡਾਂ ਨੂੰ ਲੈ ਕੇ ਆਏ। ਤੇ ਅਸੀਂ ਤਾਂ ਸਿਰਸੇ ਨੂੰ ਵੀ ਲੈ ਕੇ ਆਏ ਸੀ, ਮਨਜਿੰਦਰ ਸਿੰਘ ਸਿਰਸਾ ਵੀ ਸਾਡੇ ਪ੍ਰੋਗਰਾਮ ਤੇ ਆ ਚੁੱਕਾ, ਬਲਦੇਵ ਸਿੰਘ ਸਿਰਸਾ ਵੀ ਆਇਆ, ਡੱਲੇਵਾਲ ਸਾਹਿਬ ਵੀ ਆਏ ਆ।
ਬਲਦੇਵ ਸਿੰਘ ਸਿਰਸਾ ਵੀ ਆਇਆ ਸੀ, ਡੱਲੇਵਾਲ ਵੀ ਆਇਆ ਸੀ।
ਉਦੋਂ ਤਾਂ ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਹੁਣ BJP ਦੇ ਬਣ ਗਏ ਆ ਜਾਂ ਹੁਣ ਤੁਸੀਂ ਅਕਾਲੀਆਂ ਦੇ ਬਣ ਗਏ ਆ ਜਾਂ ਤੁਸੀਂ ਹੁਣ ਖਾਲਿਸਤਾਨੀਆਂ ਦੇ ਬਣ ਗਏ ਆ। ਅਸੀਂ ਤਾਂ ਹਰ ਬੰਦੇ ਲੱਖੇ ਸਿਧਾਣੇ ਨੂੰ ਵੀ ਲੈ ਕੇ ਆਏ ਆ ਅਸੀਂ ਤਾਂ ਪ੍ਰੋਗਰਾਮ ਤੇ। ਸਾਨੂੰ ਜਿੱਥੇ ਲੱਗਦਾ ਵੀ ਬੰਦਾ ਕੋਈ ਸਹੀ ਗੱਲ ਕਰ ਰਿਹਾ ਤੇ ਉੱਥੇ ਉਹਨੂੰ ਲੈ ਕੇ ਆਈਏ, ਜਿੰਨੀ ਅਗਲਾ ਗੱਲ ਕਰ ਸਕਦਾ। ਸਾਨੂੰ ਅਸੀਂ ਕਦੀ ਇਹ ਸੋਚਿਆ ਨਹੀਂ, ਅੱਜ ਤੱਕ ਨਹੀਂ ਸੋਚਿਆ, ਉਹ ਨਾ ਹੀ ਸੋਚਾਂਗੇ ਵੀ ਇਹ ਬੰਦਾ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ, ਇਹਦੀ ਕੀ ਸੋਚ ਆ। ਅਸੀਂ ਤਾਂ ਜਦੋਂ ਹਾਲੇ BJP ਦਾ ਇੰਨਾ ਰੌਲਾ ਵੀ ਨਹੀਂ ਸੀ ਤੇ ਉਹ ਜਿਹੜੇ ਘੱਟ ਗਿਣਤੀ ਦਾ ਕੀ ਉਹਨਾਂ ਦਾ ਨਾਂ ਆ, ਉਹਨਾਂ ਨੂੰ ਵੀ ਲੈ ਕੇ ਆਏ ਸੀ।
ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੂੰ ਆਪਾਂ ਲੈ ਕੇ ਆਏ ਹਾਂ।
ਹਾਂ, ਆਪਾਂ ਉਹਨੂੰ ਵੀ ਲੈ ਕੇ ਆਏ ਹੋਏ ਹਾਂ।
ਸ਼ਾਇਦ ਆਪਾਂ ਗਾਂਹ ਵੀ ਲੈ ਕੇ ਆਈਏ ਉਹਨਾਂ ਨੂੰ, ਬੰਦੀ ਸਿੰਘਾਂ ਦੇ ਮੁੱਦੇ ਤੇ ਉਹਨਾਂ ਨੂੰ ਗਾਂਹ ਵੀ ਲੈ ਕੇ ਆਈਏ।
ਬਿਲਕੁਲ।
ਜੇ ਸਾਡੇ ਕਿਸੇ ਸਾਡੀ ਗੱਲਬਾਤ ਕਰਨ ਕੇ ਕਿਸੇ ਦਾ ਭਲਾ ਹੋ ਜਾਏ, ਕੋਈ ਸਾਡੇ ਭਰਾ ਬਾਹਰ ਆ ਜਾਣ, ਤਾਂ ਅਸੀਂ ਹਮੇਸ਼ਾ ਤਤਪਰ ਹਾਂ ਉਹ ਕੰਮ ਕਰਨ ਲਈ, ਚਾਹੇ ਉਹ BJP ਦਾ ਲੀਡਰ ਨਾ ਹੋਵੇ, ਚਾਹੇ ਸੈਂਟਰ ਗਵਰਨਮੈਂਟ ਦਾ ਕੋਈ ਲੀਡਰ ਹੋਵੇ, ਅਸੀਂ ਜ਼ਰੂਰ ਲੈ ਕੇ ਆਵਾਂਗੇ।
ਮੇਰੀ ਰਿੰਗਰ ਬੰਦ।